ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ, ਆਪਾਂ ਪਹਿਲਾਂ ਵੀ ਮਿਲਦੇ ਰਹੇ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀਆਂ ਕੀਤੀਆਂ, ਤੁਸੀਂ ਚੰਗੀ ਤਰ੍ਹਾਂ ਸੁਣਦੇ ਵੀ ਸੀ, ਪਰ ਤੁਸੀਂ ਆ ਕੇ ਇੱਕ ਵਾਰ ਇੱਥੇ ਇਹਨਾਂ ਦੇ ਹਾਲਾਤ ਦੇਖ ਲਓ। ਜੇ ਤੁਸੀਂ ਕਹੋਗੇ ਲੋੜ ਨਹੀਂ ਹੈਗੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰਕਾਰ ਇਸ ਚੀਜ਼ ਦਾ ਖਿਆਲ ਰੱਖਦੀ ਹੈ?
ਉਹੀ ਤਾਂ ਬਰਬਾਦ ਕੀਤੀ ਹੈ ਇੱਥੇ ਜਿਹੜੀ ਚੱਲ ਰਹੀ ਸੀ। ਲਗਭਗ ਕਰੋੜ ਰੁਪਏ ਦਾ ਖਰਚਾ ਹਰ ਮਹੀਨੇ ਸੰਗਤ ਤੋਂ ਇਕੱਠਾ ਕਰ ਕਰਕੇ ਦਿੰਦੇ। ਐਸਾ ਅਖੀਰਲੇ ਦਮ ਤੱਕ ਕਹਿੰਦੇ ਆ, ਜੇ ਨਹੀਂ ਚੰਗੇ ਲੱਗਦੇ ਜੇਲ੍ਹਾਂ 'ਚ ਤਾਂ ਮਿਲ ਜੂਗੀ ਨਾ ਬਿਜਲੀ। ਇਹ ਇਕੱਤੀ ਦਸੰਬਰ ਵੀਹ ਸੌ ਇੱਕੀ ਨੂੰ ਪਾਲਿਸੀ ਬਣਾਤੀ ਕਿ ਸਭ ਦੇ ਮਾਫ। ਭਾਈ ਇਹਨਾਂ ਨਾਲ ਵਿਤਕਰਾ ਕਿਉਂ? ਮਹੀਨੇ ਦਾ ਹੀ ਖਰਚਾ ਸਰਕਾਰ ਜੇ ਇਹਦਾ ਕਰ ਲਵੇ, ਇੱਥੇ ਮੈਂ ਕਹਿੰਦਾ ਆ ਕੇ ਇੱਕ ਮਹੀਨੇ ਲਈ ਉਹ ਸੰਭਾਲ ਕੇ ਦੇਖ ਲਵੇ ਆਪਣੇ ਨਾਗਰਿਕਾਂ ਨੂੰ, ਇੱਕ ਮਹੀਨੇ ਲਈ ਸੰਭਾਲ ਕੇ ਦੇਖ ਲਵੇ, ਉਹਨੂੰ ਪਤਾ ਲੱਗ ਜਾਊਗਾ ਵੀ ਇੱਥੇ ਕੀ ਹਾਲਾਤ ਹੁੰਦੇ।
ਪ੍ਰਭ ਆਸਰਾ ਦੀ ਬਿਜਲੀ ਕੱਟੇ ਨੂੰ ਦੋ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਾ ਹੈ, ਲੇਕਿਨ ਅਜੇ ਤੱਕ ਸਰਕਾਰ ਵੱਲੋਂ ਕੋਈ ਕਦਮ ਨਹੀਂ ਚੁੱਕਿਆ ਗਿਆ, ਨਾ ਹੀ ਇੱਥੋਂ ਦੀ ਬਿਜਲੀ ਜਿਹੜੀ ਹੈ ਉਹ ਬਹਾਲ ਕੀਤੀ ਗਈ ਹੈ, ਤੇ ਜਿਸ ਦੇ ਚੱਲਦੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਗਿਆ ਹੈ। ਸ਼ਮਸ਼ੇਰ ਸਿੰਘ ਇਸ ਵੇਲੇ ਸਾਡੇ ਨਾਲ ਨੇ, ਮੁਖੀ ਨੇ ਪ੍ਰਭ ਆਸਰਾ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਾਰਨ ਹੈ ਕਿ ਹੁਣ ਤੱਕ ਸਰਕਾਰ ਤੱਕ ਤੁਹਾਡੀ ਆਵਾਜ਼ ਨਹੀਂ ਪਹੁੰਚ ਪਾਈ? ਕੀ ਕੀ ਮੰਨਦੇ ਹੋ ਤੁਸੀਂ?
ਇਹਦੇ ਬਾਰੇ ਤਾਂ ਹੁਣ ਸਰਕਾਰ ਹੀ ਦੱਸ ਸਕਦੀ ਹੈ ਵੀ ਆਵਾਜ਼ ਨਹੀਂ ਪਹੁੰਚੀ। ਛੋਟੀ ਜੀ ਗੱਲ ਹੋ ਜਾਂਦੀ ਹੈ, ਜਿਸ ਵੇਲੇ ਸਾਡੇ ਸਰਕਾਰ ਦੇ ਕਿਸੇ ਬੰਦੇ ਨੂੰ ਛਿੱਕ ਆ ਜਾਂਦੀ ਹੈ ਵੀ ਹਸਪੀਟਲ ਜਾਣਾ ਪੈ ਗਿਆ, ਉਹ ਸਭ ਨੂੰ ਪਤਾ ਲੱਗ ਜਾਂਦਾ ਏ। ਤੇ ਇੱਥੇ ਤੁਹਾਡੇ ਵਰਗੀਆਂ ਸਾਰਾ ਜਿਹੜਾ ਇੱਕ ਸਾਡਾ ਪਿੱਲਰ ਹੈਗਾ ਸਮਾਜ ਦਾ ਚੌਥਾ, ਉਹਦੇ ਵੱਲੋਂ ਇੰਨੀ ਵਾਰ ਇਹ ਪੁਕਾਰ ਜਾ ਚੁੱਕੀ ਹੈ ਵੀ ਇਹ ਨਾਗਰਿਕ ਜਿਹੜੇ ਆ ਇਹ ਬਗਾਨੇ ਨਹੀਂ ਹੈਗੇ, ਇਹ ਭਾਈ ਇਹ ਪੰਜਾਬ ਦੇ ਵਿੱਚ ਜਿਹੜੇ ਵਿਚਾਰੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ ਹਾਲਾਤਾਂ ਕਰਕੇ, ਜਿਹੜੇ ਕੁਝ ਬਜ਼ੁਰਗ ਹੈ ਵਿਚਾਰੇ ਆਪਣੀ ਸੰਭਾਲ ਆਪ ਨਹੀਂ ਕਰ ਸਕਦੇ, ਜਿਨ੍ਹਾਂ ਦੇ ਬੱਚੇ ਅੱਗੇ ਇੰਟੈਲੈਕਚੁਅਲ ਡਿਸੇਬਿਲਿਟੀ ਤੋਂ ਪੀੜਤ ਹੈ, ਕਿੱਦਾਂ ਉਹਨਾਂ ਦੀਆਂ ਬੱਚੇ ਬੱਚੀਆਂ, ਇਹਨਾਂ ਦੀਆਂ ਇੰਨੀਆਂ ਸਾਡੇ ਕੋਲ ਦਰਦ ਭਰੀਆਂ ਕਹਾਣੀਆਂ। ਤੇ ਸਾਢੇ ਇੱਕੀ ਸੌ ਦੇ ਕਰੀਬ ਜਿਹੜੇ ਨਾਗਰਿਕ ਦਾਖਲ ਹੋਏ, ਰੋਜ਼ ਕਿੰਨੇ ਆ ਕੇ ਟ੍ਰੀਟਮੈਂਟ ਕਰਾ ਕੇ ਗਰੀਬ ਲੋਕ ਜਿਹੜੇ ਇੱਥੋਂ ਜਾਂਦੇ ਆ ਹਜ਼ਾਰਾਂ ਦੀ ਗਿਣਤੀ 'ਚ, ਮਤਲਬ ਉਹਨਾਂ ਦਾ ਜੇ ਮਹੀਨੇ ਦੀ ਫਿਗਰ ਕੱਢੀਏ ਬਹੁਤ ਵੱਡੀ ਉਹਨਾਂ ਦੀ ਫਿਗਰ ਹੈ। ਤੇ ਇਹਦੇ ਵਿੱਚ ਇਹ ਨਾਗਰਿਕ ਨੂੰ ਜਿਹੜਾ ਮੈਂਟਲ ਹੈਲਥ ਕੇਅਰ ਐਕਟ ਦੇ ਹਿਸਾਬ ਨਾਲ ਦੋ ਹਜ਼ਾਰ ਸਤਾਰਾਂ ਦੇ ਹਿਸਾਬ ਨਾਲ ਸੰਭਾਲਣਾ, ਉਹਦੇ ਵਿੱਚ ਬੜਾ ਕਲੀਅਰ ਲਿਖਿਆ ਇਹਨਾਂ ਨੇ। ਜਦੋਂ ਤੁਸੀਂ ਸੈਕਸ਼ਨ ਅਠਾਰਾਂ ਪੜ੍ਹਦੇ ਆ, ਉਹਦੇ 'ਚ ਵੀ ਲਿਖਿਆ ਵੀ ਤੁਸੀਂ ਬਿਨਾਂ ਬਿਨਾਂ ਸ਼ਰਤ ਆਪਣੇ ਨਾਗਰਿਕ ਨੂੰ ਬਚਾਉਣਾ ਹੈ, ਨਾਗਰਿਕ ਨੂੰ ਉਹਦਾ ਟ੍ਰੀਟਮੈਂਟ ਦੇਣਾ, ਉਹਦੇ 'ਚ ਲਿਖਿਆ ਵਾ ਅਨਕੰਡੀਸ਼ਨਲੀ, ਵਿਦਆਊਟ ਐਨੀ ਕੰਡੀਸ਼ਨ ਲਿਖਿਆ ਹੋਇਆ। ਹੁਣ ਮੈਂ ਆਪਣੇ ਆਪ ਤੋਂ ਨਹੀਂ ਬੋਲ ਰਿਹਾ, ਸੈਕਸ਼ਨ ਕੱਢ ਕੇ ਦੇਖ ਲਓ, ਉਹਦੇ 'ਚ ਲਿਖਿਆ ਹੋਇਆ ਵੀ ਜਿਹੜੀਆਂ ਵੀ ਅੱਗੇ ਵੀਹ ਸੈਕਸ਼ਨ ਦੇ ਵਿੱਚ ਸਾਰਾ ਉਹਦੇ ਇੱਕ, ਦੋ, ਤਿੰਨ, ਚਾਰ, ਪੰਜ ਜਿੰਨੇ ਵੀ ਤੁਸੀਂ ਪੜ੍ਹੀ ਜਾਓਗੇ ਨਾ ਸਬ ਸੈਕਸ਼ਨ, ਉਹ 'ਚ ਲਿਖਿਆ ਹੋਇਆ ਵੀ ਇਹਨਾਂ ਨੇ ਉਹਨਾਂ ਦੇ ਫੂਡ ਦਾ, ਉਹਨਾਂ ਦੀ ਹਾਈਜੀਨ ਦਾ, ਵਾਟਰ ਸੈਨੀਟੇਸ਼ਨ, ਹਰ ਚੀਜ਼ ਉਹਨਾਂ ਦੇ।
ਇਸ ਚੀਜ਼ ਦਾ ਖਿਆਲ ਰੱਖਦੇ ਨੇ ਸਰਕਾਰ, ਇਸ ਚੀਜ਼ ਦਾ ਖਿਆਲ ਰੱਖਦੀ ਹੈ?
ਉਹੀ ਤਾਂ ਬਰਬਾਦ ਕੀਤੀ ਹੈ ਇੱਥੇ ਜਿਹੜੀ ਚੱਲ ਰਹੀ ਸੀ, ਉਹਨੂੰ ਤਾਂ ਡਿਸਟਰਬ ਕੀਤਾ, ਫਿਰ ਕਿੱਦਾਂ ਲਾ ਲਾ ਕੇ ਜਨਰੇਟਰ ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਨਾਗਰਿਕਾਂ ਨੂੰ। ਜਦੋਂ ਤਿੰਨ ਮਹੀਨੇ ਹੋ ਗਏ, ਦੋ ਨਹੀਂ ਜੀ, ਜਾਂ ਦਸ ਜਨਵਰੀ ਦੀ ਗੱਲ ਹੈ ਨਾ, ਲਗਭਗ ਤਿੰਨ ਮਹੀਨੇ ਹੋ ਗਏ। ਤੇ ਉਸ ਦਿਨ ਸਾਰੀਆਂ ਜਿ- ਜਿਸ ਵੇਲੇ ਸਾਡਾ ਮਤਲਬ ਪਾਣੀ ਦੀ ਮੋਟਰ ਜਿਹੜੀ ਹੈਗੀ ਆ, ਉਹ ਪੱਚੀ ਹਾਊਸ ਪਾਵਰ ਦੀ ਹੈ। ਸਾਨੂੰ ਪਾਣੀ ਦੀ ਸਪਲਾਈ ਗਵਰਨਮੈਂਟ ਵੱਲੋਂ ਤਾਂ ਹੈ ਨਹੀਂ, ਨਾ ਸੀਵਰੇਜ ਦੀ ਹੈਗੀ ਹੈ। ਤੇ ਉਹਦੇ ਵਿੱਚ ਇੱਕਦਮ ਟਾਇਲਟਾਂ 'ਚ ਇੰਨਾ ਪਾਣੀ ਪੂਰਾ ਕਰਨਾ ਇੰਨੇ ਸੌ ਬੰਦਿਆਂ ਦਾ, ਉਹ ਵੀ ਬੈੱਡ ਰਿਡਨ ਬੱਚੇ ਵੀ ਤੇ ਬਜ਼ੁਰਗ ਵੀ, ਕਿੰਨੇ ਉਹਦੇ ਵਿੱਚ ਅਲੱਗ-ਅਲੱਗ ਸੀਰੀਅਸ ਕੇਸ ਹੈ। ਫਿਰ ਉਹਨਾਂ ਨੂੰ ਨਹਾਉਣ ਲਈ ਕਿੱਦਾਂ ਦਾ ਪਾਣੀ ਚਾਹੀਦਾ ਸੀ? ਗਰਮ ਚਾਹੀਦਾ ਸੀ। ਨਾਲ ਬਲੋਰ ਵੀ ਲਾਏ ਹੋਏ ਸੀ ਵੀ ਉਹਨਾਂ ਨੂੰ ਬਚਾ ਸਕੀਏ ਇੰਨੀ ਸਰਦੀ ਦੇ ਵਿੱਚ। ਗਰਮੀਆਂ ਦੀਆਂ ਆਪਣੀਆਂ ਲੋੜਾਂ, ਤੇ ਉਸ ਤੋਂ ਬਾਅਦ ਮਸ਼ੀਨਾਂ, ਕੱਪੜੇ ਧੋਣੇ, ਕਮਰਸ਼ੀਅਲ ਮਸ਼ੀਨਾਂ, ਅਲੱਗ-ਅਲੱਗ ਬਿਲਡਿੰਗਾਂ 'ਚ ਬੱਚਿਆਂ ਦੇ ਕਿੰਨੇ ਸੈਕਸ਼ਨ ਹੈਗੇ ਆ, ਬਜ਼ੁਰਗਾਂ ਦੇ ਕਿੰਨੇ ਆ, ਲੇਡੀਜ਼ ਦੇ ਹੈਗੇ ਆ। ਇੰਨਾ ਇੱਕਦਮ ਲੋਡ ਆ ਉਹਦੇ ਤੇ ਪਾਇਆ, ਪਰ ਉਹਨਾਂ ਨੇ ਉਹਦੇ ਨਾਲ ਬੱਚਿਆਂ ਦੀ ਹੈਲਥ ਔਰ ਅ, ਸਾਰੇ ਨਾਗਰਿਕਾਂ ਦੀ ਐਜੂਕੇਸ਼ਨ ਇਹ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ, ਉਹਦਾ ਨੁਕਸਾਨ ਹੋਇਆ ਹੈ। ਤੇ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਹੁਣ ਇਹਦੇ ਲਈ ਕੌਣ ਜ਼ਿੰਮੇਵਾਰ ਹੈ ਤਾਂ ਸਰਕਾਰ ਹੀ ਦੱਸ ਸਕਦੀ ਵੀ ਨਾਗਰਿਕ ਜਿਹੜਾ ਹੋਵੇ ਉਹ ਸਰਕਾਰ ਦਾ, ਉਹਦੇ ਮਤਲਬ ਨਾਗਰਿਕ ਦੀ ਸਰਕਾਰ, ਨਾਗਰਿਕ ਦੁਆਰਾ ਸਰਕਾਰ, ਨਾਗਰਿਕ ਦੇ ਲਈ ਸਰਕਾਰ, ਤੇ ਫਿਰ ਸੰਭਾਲੂਗਾ ਕੌਣ? ਐਕਟਾਂ ਦੇ ਵਿੱਚ ਤਾਂ ਬੜਾ ਕਲੀਅਰ ਲਿਖਤਾ, ਸੀਨੀਅਰ ਸਿਟੀਜ਼ਨ ਐਕਟ ਨੂੰ ਪੜ੍ਹਦੇ ਹੋ, ਉਹ 'ਚ ਬੜਾ ਕਲੀਅਰ ਲਿਖਤਾ ਲਾਈਫ ਦੀ ਪ੍ਰੋਟੈਕਸ਼ਨ, ਜੁਵੈਨਾਈਲ ਜਸਟਿਸ ਐਕਟ ਨੂੰ ਪੜ੍ਹ ਲਓ, ਭਾਵੇਂ ਤੁਸੀਂ Rights of the Person with Disability Act ਪੜ੍ਹ ਲਓ, ਪਰ ਇਹਨਾਂ ਨੂੰ ਹੋਰ ਤਾਂ ਕੀ, ਹੁਣ ਇਹਨਾਂ ਦੇ ਉੱਤੇ ਲਗਭਗ ਲਗਭਗ ਕਰੋੜ ਰੁਪਏ ਦਾ ਖਰਚਾ ਹਰ ਮਹੀਨੇ ਸੰਗਤ ਤੋਂ ਇਕੱਠਾ ਕਰ ਕਰਕੇ ਦਿੰਦੇ ਆ ਤੇ ਉਹਦੇ ਵਿੱਚ ਲਗਾਉਂਦੇ ਆ ਡਾਕਟਰਾਂ ਦੀਆਂ ਅਲੱਗ, ਨਰਸਾਂ ਨੂੰ, ਜਿਹੜੇ ਫਾਰਮਾਸਿਸਟ ਹੈਗੇ ਆ, ਕਿੰਨੇ ਜੀਡੀਏ, ਕੇਅਰ ਟੇਕਰ, ਲੰਗਰ ਬਣਾਉਣਾ, ਸਫਾਈਆਂ, ਪਾਣੀ ਦੀ ਸਾਰੀ ਚੀਜ਼ ਤੇ ਜੇ ਸਰਕਾਰ ਕੁਝ ਵੀ ਨਹੀਂ ਕਰ ਸਕੀ, ਉਹਦੀ ਮਜਬੂਰੀ ਬਣ ਗਈ ਕੋਈ, ਤੇ ਕਮ ਸੇ ਕਮ ਜਿਹੜਾ ਸਹੂਲਤ ਹੋਰ ਨੂੰ ਦੇ ਰਹੇ ਸੀ। ਪਹਿਲੀ ਗੱਲ ਤਾਂ ਨਜਾਇਜ਼ ਬਿੱਲ ਪਹਿਲਾਂ ਭੇਜੇ। ਨਜਾਇਜ਼ ਮੈਂ ਤਾਂ ਕਹਿੰਦਾ ਵੀ ਉਹ ਬਿੱਲ ਰੋਂਗ ਸੀ, ਉਹਨਾਂ ਦੇ ਉੱਤੇ ਸਰਚਾਰਜ, ਉਹਨਾਂ ਦੇ ਉੱਤੇ ਉਹ ਫਿਰ ਅਸੀਂ ਦੁਬਾਰਾ ਫੇਰ ਦਿਖਾਈ ਜਾਂਦੇ ਸੀ ਉਹਨਾਂ ਨੂੰ। ਬਹੁਤ ਸਾਰੇ ਸਾਡੇ ਕੋਲ ਰਿਪੋਰਟਾਂ ਪਈਆਂ ਇਹ। ਤੇ ਉਹਦਾ ਮਤਲਬ ਉਧਰ ਕੋਵਿਡ ਆ ਗਿਆ, ਉਧਰ ਕੋਵਿਡ ਦੇ ਵਿੱਚ ਬਾਹਰ ਬੰਦੇ ਰੁਲਦੇ ਸੀ ਡਿਪਰੈਸ਼ਨ ਵਾਲੇ, ਕੋਈ ਬਜ਼ੁਰਗ ਇਕੱਲੇ ਘਰ ਰਹਿ ਗਏ, ਉਹਨਾਂ ਦੇ ਨਾਲ ਕੋਈ ਨਹੀਂ ਸੀ ਹੁੰਦਾ, ਤੇ ਉਹਨਾਂ ਨੂੰ ਫਿਰ ਟ੍ਰੀਟਮੈਂਟ ਲਈ ਓਪੀਡੀਆਂ ਬੰਦ ਹੋ ਗਈਆਂ, ਓਟੀਜ਼ ਬੰਦ ਹੈ ਸਾਰੀਆਂ, ਤੇ ਉਹਨਾਂ ਦੇ ਨਾਲ ਸਾਨੂੰ ਹਸਪੀਟਲ ਖੜਾ ਕਰਨਾ ਪੈ ਗਿਆ ਨਾਗਰਿਕ ਨੂੰ ਬਚਾਉਣ ਲਈ। ਫਿਰ ਵੀ ਮਤਲਬ ਜਿਹੜਾ ਅਮ, ਇਕੱਤੀ ਦਸੰਬਰ ਵੀਹ ਸੌ ਇੱਕੀ ਨੂੰ ਪਾਲਿਸੀ ਬਣਾਤੀ ਕਿ ਸਭ ਦੇ ਮਾਫ। ਭਾਈ ਇਹਨਾਂ ਨਾਲ ਵਿਤਕਰਾ ਕਿਉਂ? ਫਿਰ ਆ ਗਿਆ ਯੂਨਿਟਾਂ ਦਾ ਕਿ ਇੱਕ ਪਰਿਵਾਰ ਨੂੰ ਛੇ ਸੌ ਯੂਨਿਟ ਮਿਲਦੀ ਹੈ, ਤੇ ਭਾਈ ਇਹਨਾਂ ਨਾਲ ਵਿਤਕਰਾ ਕਿਉਂ? ਜੇ ਹੋਰ ਨਹੀਂ ਕੁਝ ਕਰ ਸਕਦੇ, ਇਹਨਾਂ ਨੂੰ ਇਹਨਾਂ ਤੋਂ ਵਾਂਝੇ ਕਿਉਂ ਰੱਖਿਆ ਗਿਆ?
ਸਵਾਲ ਇਹੀ ਪੁੱਛਣਾ ਚਾਹੁੰਦਾ ਵੀ ਤੁਸੀਂ ਕਾਰਨ ਕੀ ਮੰਨਦੇ ਹੋ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਜੇ ਗੱਲ ਕੀਤੀ ਜਾਵੇ ਤਾਂ ਉਹ ਆਮ ਲੋਕਾਂ ਦੇ ਵਿੱਚ ਬੜੇ ਹੀ ਵਧੀਆ ਤਰੀਕੇ ਦੇ ਨਾਲ ਵਿਚਰਦੇ ਨੇ, ਦੂਜਾ ਪਾਸਾ ਜਿਹੜੇ ਮੈਂਟਲੀ ਇਲ ਨੇ, ਜਿਹੜੇ ਪੇਸ਼ੈਂਟ ਨੇ, ਜਿਨ੍ਹਾਂ ਦੀ ਤੁਸੀਂ ਕੇਅਰ ਕਰਦੇ ਹੋ, ਉਹਨਾਂ ਦਾ ਬਿਜਲੀ ਦਾ ਬਿੱਲ ਤੱਕ ਨਹੀਂ ਮਾਫ ਹੋ ਰਿਹਾ।
ਹੋਰ ਦਵਾਈਆਂ, ਹੋਰ ਹੋਰ ਇੰਨੇ ਵੱਡੇ ਖਰਚੇ ਹੁੰਦੇ ਆ, ਜੇ ਮੈਂ ਗਿਣਨ ਲੱਗਾ ਕਿੱਡੀ ਵੱਡੀ ਲਿਸਟ ਆ। ਐਕਟ ਦੇ ਵਿੱਚ ਲਿਖਿਆ ਹੋਇਆ ਕਿ ਗਵਰਨਮੈਂਟ ਨੇ ਕਰਨੀ ਹੈ, ਗਵਰਨਮੈਂਟ ਨੇ ਕਿੰਨੇ ਪੈਸੇ ਦੇਣੇ ਫਿਰ ਇੱਥੇ?
ਕਾਰਨ ਪੁੱਛ ਰਿਹਾ, ਕੀ ਤੁਸੀਂ ਕੀ ਮੰਨਦੇ ਹੋ ਤੁਹਾਡੇ
ਤਾਂ ਹੁਣ ਗਵਰਨਮੈਂਟ ਦੱਸੂਗੀ ਮਤਲਬ ਵੀ ਕੀ ਗੱਲ ਭਾਈ ਇਹ ਇਹਨਾਂ ਨੂੰ ਆਪਾਂ ਸਾਨੂੰ ਕੀ ਪਤਾ ਕਾਰਨ, ਹੁਣ ਉਹ ਤੁਹਾਡੇ ਥਰੂ ਅਸੀਂ ਪੁੱਛਣਾ ਚਾਹੁੰਦੇ ਵੀ ਕਾਰਨ ਕੀ ਹੈ, ਇਹਨਾਂ ਆਪਣੇ ਨਾਗਰਿਕਾਂ ਨੂੰ ਇਹਨਾਂ ਨਾਲ ਇੰਨਾ ਬਗਾਨੇ ਵਾਲਾ ਸਲੂਕ ਕਿਉਂ?
ਅਜੇ ਤੱਕ ਕਾਰਨ ਨਹੀਂ ਪਤਾ ਲੱਗ ਸਕਿਆ।
ਇਹ ਤਾਂ ਗਵਰਨਮੈਂਟ, ਬਾਹਰਲੀਆਂ ਗਵਰਨਮੈਂਟਾਂ ਨਾ, ਕੋਈ ਇੱਧਰੋਂ ਚਲੇ ਜਾਵੇ ਆਪਣੇ ਪ- ਪੰਜਾਬ ਦਾ, ਇੰਡੀਆ ਦਾ, ਉਹਨੂੰ ਐਮਰਜੈਂਸੀ ਹਾਲਾਤ ਹੋਣ ਇਦਾਂ ਦੇ, ਇੱਕਦਮ ਸੰਭਾਲਦੀਆਂ। ਕੋਈ ਸ਼ਰਤ ਨਹੀਂ ਹੈਗੀ ਸਿਟੀਜ਼ਨ ਹੈਗਾ ਕਿ ਨਹੀਂ ਹੈਗਾ, ਅਨਕੰਡੀਸ਼ਨਲੀ ਟ੍ਰੀਟਮੈਂਟ ਦਿੰਦੀਆਂ। ਬਥੇਰੇ ਇਹਦੇ ਐਵੀਡੈਂਸ ਸਾਰਿਆਂ ਨੂੰ ਪਤਾ ਹੈਗਾ, ਪਰ ਇੱਥੇ ਆਪਣਿਆਂ ਨੂੰ ਕਹਿੰਦੇ ਅਸੀਂ ਦਾਖਲ ਨਹੀਂ ਕਰ ਸਕਦੇ।
ਸਰਕਾਰ ਵੱਲੇ ਹਾਲਾਂਕਿ ਇੰਨੀ ਵੱਡੀ ਅਮਾਉਂਟ ਨਹੀਂ ਹੈ ਕਿ ਉਹ ਇਹਨੂੰ ਮਾਫ ਕਰ ਦੇਣ।
ਉਹ ਯਾਰ ਇੱਕ ਮਹੀਨੇ ਦਾ ਹੀ ਖਰਚਾ ਸਰਕਾਰ ਜੇ ਇਹਦਾ ਕਰ ਲਵੇ, ਇੱਥੇ ਮੈਂ ਕਹਿੰਦਾ ਆ ਕੇ ਇੱਕ ਮਹੀਨੇ ਲਈ ਉਹ ਸੰਭਾਲ ਕੇ ਦੇਖ ਲਵੇ ਆਪਣੇ ਨਾਗਰਿਕਾਂ ਨੂੰ, ਇੱਕ ਮਹੀਨੇ ਲਈ ਸੰਭਾਲ ਕੇ ਦੇਖ ਲਵੇ, ਉਹਨੂੰ ਪਤਾ ਲੱਗ ਜਾਊਗਾ ਵੀ ਇੱਥੇ ਕੀ ਹਾਲਾਤ ਹੁੰਦੇ ਆ।
ਤੇ ਅੱਜ ਲੱਗਦਾ ਜਿਸ ਤਰੀਕੇ ਦੇ ਨਾਲ ਕਿਸਾਨ ਇੱਥੇ ਲੀਡਰ ਆਏ ਨੇ, ਉਹਨਾਂ ਦੀ ਸਪੋਰਟ ਦੇ ਨਾਲ ਸਰਕਾ- ਸਰਕਾਰ ਤੱਕ ਅ, ਆਵਾਜ਼ ਪਹੁੰਚ ਪਾਊਗੀ? ਹਾਲਾਂਕਿ ਤੁਸੀਂ ਪਹਿਲਾਂ ਵੀ ਕਾਨਫਰੰਸ ਕੀਤੀ ਸੀ ਉਹਦੇ।
ਅਸੀਂ ਨਹੀਂ ਬਿਲਕੁਲ ਵੀ ਭਾਈ ਕਿਸੇ ਵੀ ਗੱਲ ਦੇ ਉੱਤੇ ਮਤਲਬ ਸਾਨੂੰ ਆਸ ਹੈ ਵੀ ਸਰਕਾਰਾਂ ਹੁੰਦੀਆਂ, ਗੌਰਮੈਂਟ ਗੌਰ ਕਰਨ ਵਾਸਤੇ ਹੁੰਦੀ ਹੈ, ਕਰੇਗੀ ਠੀਕ ਹੈ। ਸਾਡੀ ਤਾਂ ਲਾਈਫ ਸਮਰਪਿਤ ਹੈ, ਅਸੀਂ ਤਾਂ ਅਖੀਰਲੇ ਦਮ ਤੱਕ ਕਹਿੰਦੇ ਆ, ਜੇ ਨਹੀਂ ਚੰਗੇ ਲੱਗਦੇ ਜੇਲ੍ਹਾਂ 'ਚ ਤਾਂ ਮਿਲ ਜੂਗੀ ਨਾ ਬਿਜਲੀ, ਜੇਲ੍ਹਾਂ 'ਚ ਰੋਟੀ ਮਿਲੂਗੀ ਕਿ ਨਹੀਂ ਮਿਲਦੀ, ਇਲਾਜ ਮਿਲਦਾ ਜੇਲ੍ਹਾਂ 'ਚ ਕਿ ਨਹੀਂ ਮਿਲਦਾ? ਉਹ ਜੇਲ੍ਹ ਤਾਂ ਫਿਰ ਕਿੰਨੀ ਸੋਹਣੀ, ਕਿੰਨੀ ਚੰਗੀ ਹੈ ਜੇਲ੍ਹ ਸਾਰਿਆਂ ਲਈ। ਮੈਂ ਜਜ਼ਬਾਤੀ ਹੋ ਕੇ ਨਹੀਂ ਕਹਿ ਰਿਹਾ, ਮੈਂ ਤਾਂ ਲੋੜ ਦੀ ਕਹਿ ਰਿਹਾ, ਬੇਸਿਕ ਨੀਡ ਤਾਂ ਜੇਲ੍ਹ 'ਚ ਵੀ ਪੂਰੀ ਕੀਤੀ ਜਾਂਦੀ ਹੈ। ਉਹ ਸਰਕਾਰ ਦੀ ਮਰਜ਼ੀ ਹੈ, ਕਰਨਾ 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 ਚਾਹੀਦਾ ਹੈ। ਆਮ ਆਦਮੀ ਦੀ ਸਰਕਾਰ ਹੈ, ਸ਼ਹੀਦਾਂ ਦੇ ਸੁਪਨਿਆਂ ਦਾ ਸਮਾਜ ਸਿਰਜਣਾ ਸੀ। ਹੁਣ ਭਗਤ ਸਿੰਘ ਤੇ ਬਰਦਾਸ਼ਤ ਕਰ ਲੂਗਾ ਵੀ ਮੇਰੇ ਨਾਗਰਿਕ ਨੂੰ ਐਦਾਂ ਜਿਹੜਾ ਵਿਚਾਰਾ ਇਕੱਲਾ ਰਹਿ ਗਿਆ ਬਜ਼ੁਰਗ? ਉਹ ਤਾਂ ਗੁਰੂ ਨਾਨਕ ਦੇਵ ਜੀ ਨੂੰ ਪੜ੍ਹ ਲਓ, ਉਹ ਕਹਿੰਦੇ ਨੀਚਾ ਅੰਦਰ ਨੀਚਾ ਤੇ ਨੀਚੀ ਮਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸੋ ਕੈ ਰੀਸ, ਜਿੱਥੇ ਨੀਚ ਸਮਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਉਹ ਤਾਂ ਕਹਿੰਦੇ ਜਿਹੜੇ ਉਹਨਾਂ ਨੂੰ ਸੰਭਾਲਦੇ ਆ, ਉਹ ਤਾਂ ਮਤਲਬ ਕਹਿੰਦੇ ਮੈਂ ਵੀ ਨਾਨਕ ਵੀ ਕਹਿੰਦਾ ਇਹ ਤਾਂ ਮਤਲਬ ਉਹਨਾਂ ਨੇ ਕੋਈ ਕਿਹਨੂੰ ਫੋਲੋ ਕੀਤਾ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ। ਤੇ ਇਹ ਤਾਂ ਬਹੁਤ ਵੱਡੇ ਸਵਾਲ ਹੈ।
ਹੁਣ ਬਿਜਲੀ ਕਿਵੇਂ ਹੁਣ ਬਿਜਲੀ ਕਿਵੇਂ ਮੈਨੇਜ ਕਰ ਰਹੇ ਹੋ ਤੁਸੀਂ?
ਹਾਂ, ਜਨਰੇਟਰਾਂ ਦੇ ਨਾਲ ਕੋਸ਼ਿਸ਼ ਕਰਦੇ ਆ, ਉਹਦੇ ਨਾਲ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਜਿਹਦੇ ਵਿੱਚ ਇੰਨਾ ਡੀਜ਼ਲ ਲੱਗਦਾ ਹੈ, ਪਰ ਫਿਰ ਵੀ ਫਿਰ ਵੀ ਸਾਡੇ ਬਾਰ-ਬਾਰ ਕੰਪਿਊਟਰ, ਬਾਰ-ਬਾਰ ਆਕਸੀਜਨ ਦੀਆਂ ਮਸ਼ੀਨਾਂ ਇਹਨਾਂ ਜਨਰੇਟਰਾਂ ਦੇ ਨਾਲ ਅਸੀਂ ਕੋਸ਼ਿਸ਼ ਕੀਤੀ, ਪਰ ਉਹਦੇ ਵਿੱਚ ਡਿਸਟਰਬ ਬਹੁਤ ਹੁੰਦੀਆਂ, ਇਹ ਨੁਕਸਾਨ ਬਹੁਤ ਹੁੰਦਾ। ਪਬਲਿਕ ਦੇ ਖੂਨ ਪਸੀਨੇ ਦੀ ਕਮਾਈ ਨਾਲ ਜਿਹੜੀ ਸਹੂਲਤ ਦੇਣੀ ਸੀ ਉਹ ਵੱਡੇ ਪੱਧਰ ਤੇ ਡਿਸਟਰਬ ਹੋ ਰਹੀ ਹੈ। ਕੀ ਸਰਕਾਰ ਡਿਸਟਰਬ ਕਰਨਾ ਚਾਹੁੰਦੀ ਹੈ, ਉਹਦੀ ਮਰਜ਼ੀ ਹੈ। ਮਾਲਕ ਅੱਜ ਤਾਂ ਉਹਨਾਂ ਨੂੰ ਜਿਹੜਾ ਤਖਤਾਂ ਤੇ ਬੈਠੇ ਹੁਣ ਤਖਤਾਂ ਤੇ ਕਿੱਦਾਂ ਨੀਂਦ ਆਉਂਦੀ ਹੈ, ਆਪਣੇ ਨਾਗਰਿਕ ਨੂੰ ਨਜ਼ਰਅੰਦਾਜ਼ ਕਰਕੇ ਤਖਤਾਂ ਤੇ ਕਿੱਦਾਂ ਸੌਂ ਜਾਂਦੇ ਆ, ਇਹ ਇਹ ਨਹੀਂ ਸਾਨੂੰ ਪਤਾ ਲੱਗਦਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਆਪਣੇ ਸਟੇਟ ਦੇ ਨਾਗਰਿਕ ਦੀ ਹਾਲਤ ਨੂੰ ਆ ਕੇ ਚੰਡੀਗੜ੍ਹ ਦੇ ਲਾਗੇ ਹੀ ਪ੍ਰਭ ਆਸਰਾ ਸੰਸਥਾ ਨਿਆਸਰਿਆਂ ਲਈ ਘਰ ਬਣੀ ਹੋਈ ਹੈ। ਆਪਾਂ ਪਹਿਲਾਂ ਵੀ ਮਿਲਦੇ ਰਹੇ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀਆਂ ਕੀਤੀਆਂ, ਤੁਸੀਂ ਚੰਗੀ ਤਰ੍ਹਾਂ ਸੁਣਦੇ ਵੀ ਸੀ, ਪਰ ਤੁਸੀਂ ਆ ਕੇ ਇੱਕ ਵਾਰ ਇੱਥੇ ਇਹਨਾਂ ਦੇ ਹਾਲਾਤ ਦੇਖ ਲਓ। ਜੇ ਤੁਸੀਂ ਕਹੋਗੇ ਲੋੜ ਨਹੀਂ ਹੈਗੀ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਸ਼ਮਸ਼ੇਰ ਸਿੰਘ, ਪ੍ਰਭ ਆਸਰਾ ਦੇ ਪ੍ਰਬੰਧਕ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਗਈ ਹੈ ਕਿ ਇਹਨਾਂ ਬੇਸਹਾਰਿਆਂ ਦਾ ਕੁਝ ਕੀਤਾ ਜਾਵੇ, ਜਿਹੜਾ ਇੰਨੀ ਵੱਡੀ ਅਮਾਉਂਟ ਦੇ ਵਿੱਚ ਬਿਜਲੀ ਦਾ ਬਿੱਲ ਇਹਨਾਂ ਦਾ ਅ, ਹੈ, ਜਿਸ ਨੂੰ ਲੈ ਕੇ ਅ, ਬਿਜਲੀ ਜਿਹੜੀ ਆ ਉਹ ਕੱਟੀ ਜਾ ਚੁੱਕੀ ਹੈ, ਉਸ ਨੂੰ ਮੁਆਫ ਕਰਨ ਵੱਲ ਸੋਚਿਆ ਜਾਵੇ। ਕੈਮਰਾਮੈਨ ਲਖਬੀਰ ਦੇ ਨਾਲ ਪ੍ਰਹਲਾਦ ਸੰਗੇਲੀਆ, Daily India News, Kharar.